ਕਹਾਵਤਾਂ ਦੀ ਕਿਤਾਬ ਉਹਦਾ 17 ਨੰਬਰ ਅਧਿਆਇ ਤੇ ਉਹਦੀ 22 ਨੰਬਰ ਪੰਕਤੀ ਚ ਇਦਾਂ ਲਿਖਿਆ ਆ, ਕਹਿੰਦਾ ਖੁਸ਼ ਦਿਲੀ ਦਵਾ ਵਾਂਗ ਚੰਗਾ ਕਰਦੀ ਹੈ, ਪਰ ਉਦਾਸ ਆਤਮਾ ਹੱਡੀਆਂ ਨੂੰ ਸੁਕਾਉਂਦਾ ਹੈ। ਖੁਸ਼ ਰਿਹਾ ਕਰੋ। ਜਿਹੜੀ ਖੁਸ਼ ਦਿਲੀ ਆ, ਇੱਥੇ ਉਹਨੇ ਇਹ ਨਹੀਂ ਕਿਹਾ ਵੀ ਹਾਸਾ, ਹਾਸਾ ਟੈਂਪਰੇਰੀ ਚੀਜ਼ ਆ। ਹੱਸ ਤੇ ਆਪਾਂ ਪੈਨੇ ਆ ਕਪਿਲ ਦਾ ਸ਼ੋਅ ਦੇਖ ਕੇ ਵੀ, ਹੱਸ ਪੈਨੇ ਕੋਈ ਸਕਿੱਟ ਦੇਖ ਕੇ, ਕਈ ਰੀਲਾਂ ਹਾਸੇ ਵਾਲੀਆਂ ਆ ਜਾਂਦੀਆਂ ਆ। ਪਰ ਕੀ ਉਹ ਜਿਹੜਾ ਹੱਸਣਾ ਆ ਉਹ ਸਾਡੀ ਜ਼ਿੰਦਗੀ ਦੇ ਦੁੱਖ ਨੂੰ ਮਿਟਾਉਂਦਾ ਆ? ਉਹ ਤਾਂ ਪਲ ਭਰ ਦਾ ਆ, ਘੜੀ ਪਲ ਦਾ ਹਾਸਾ ਆ। ਪਰ ਖੁਸ਼ ਦਿਲੀ ਜਿਹੜੀ ਆ ਉਹ ਅੰਦਰੂਨੀ ਆ। ਜਿਹੜੀ ਖੁਸ਼ ਦਿਲੀ ਆ ਉਹ ਤੁਹਾਨੂੰ ਤੰਦਰੁਸਤੀ ਬਖਸ਼ਦੀ ਆ। ਤੁਸੀਂ ਕਈ ਵਾਰੀ ਦੇਖਿਓ, ਕਈ ਇਨਸਾਨ ਜਿਹੜੇ ਛੇਤੀ ਬਿਮਾਰ ਨਹੀਂ ਹੁੰਦੇ, ਤੁਸੀਂ ਉਹਨਾਂ ਦੇ ਜੀਵਨ ਤੇ ਗੌਰ ਕਰਕੇ ਦੇਖਿਓ। ਬਹੁਤ ਇਹੋ ਜਿਹੇ ਹੈਗੇ ਆ ਭੈਣ ਭਰਾ ਜਿਨ੍ਹਾਂ ਤੇ ਪ੍ਰਭੂ ਦਾ ਬੜਾ ਫਜ਼ਲ ਆ, ਬੜੀ ਕਿਰਪਾ ਆ, ਉਹ ਛੇਤੀ ਬਿਮਾਰ ਨਹੀਂ ਹੁੰਦੇ। ਜਦੋਂ ਤੁਸੀਂ ਉਹਨਾਂ ਦੇ ਜੀਵਨ 'ਚ ਝਾਤੀ ਮਾਰੋਗੇ, ਤੁਸੀਂ ਬਹੁਤਿਆਂ ਨੂੰ ਉਹਨਾਂ ਬਾਰੇ ਇਹ ਕਹਿੰਦਾ ਸੁਣੋਗੇ, ਇਹ ਲੱਖ ਲੁੱਟ ਆ, ਇਹ ਬੇਪਰਵਾਹ ਆ, ਇਹਨੂੰ ਹੈ ਨਹੀਂ ਕੋਈ ਲੱਥੀ ਚੜੀ, ਇਹਨੂੰ ਨਹੀਂ ਕੋਈ ਫਿਕਰ ਫਾਕਾ। ਇਹਦਾ ਮਤਲਬ ਇਹ ਨਹੀਂ ਆ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਚੀਜ਼ਾਂ ਨੂੰ ਮੈਨੇਜ ਨਹੀਂ ਕਰ ਰਿਹਾ ਜਾਂ ਉਹਨੂੰ ਆਪਣੇ ਪਰਿਵਾਰ ਦੀ ਪਰਵਾਹ ਨਹੀਂ ਆ। ਉਹ ਪਰਵਾਹ ਕਰਦਾ ਆ, ਜੋ ਉਹ ਕਰ ਸਕਦਾ ਆ ਉਹ ਕਰਦਾ ਆ, ਜੋ ਉਹ ਨਹੀਂ ਕਰ ਸਕਦਾ ਉਹਨੂੰ ਛੱਡ ਦਿੰਦਾ ਆ। ਦੇਖੋ, ਜਿਹੜਾ ਕੰਮ ਹੋ ਹੀ ਨਹੀਂ ਸਕਦਾ, ਤੁਹਾਨੂੰ ਲੱਗਦਾ ਕਿ ਤੁਹਾਡੇ ਵੱਸ ਦੀ ਗੱਲ ਹੀ ਨਹੀਂ ਆ, ਉਹਦੇ ਬਾਰੇ ਸੋਚ ਕੇ ਕੀ ਕਰੋਗੇ ਤੁਸੀਂ? ਜਦ ਉਹ ਤੁਹਾਡੇ ਵੱਸੋਂ ਹੀ ਬਾਹਰ ਆ, ਤੁਹਾਨੂੰ ਲੱਗਦਾ ਕਿ ਉਹ ਕਿਸੇ ਵੀ ਤਰ੍ਹਾਂ ਤੁਹਾਡੇ ਕਾਬੂ ਵਿੱਚ ਆਉਣ ਵਾਲਾ ਕੰਮ ਨਹੀਂ ਆ, ਫਿਰ ਉਹਦੇ ਬਾਰੇ ਸੋਚ ਕੇ ਪਰੇਸ਼ਾਨ ਹੋਣਾ ਮੂਰਖਤਾ ਤੋਂ ਬਿਨਾਂ ਕੁਝ ਵੀ ਨਹੀਂ ਆ। ਔਰ ਜਿਹੜਾ ਕੰਮ ਕਾਬੂ ਵਿੱਚ ਆਉਣ ਵਾਲਾ ਨਹੀਂ ਆ, ਹੱਥ ਵੱਸ ਨਹੀਂ ਆ, ਸਾਡੀ ਰੇਂਜ ਤੋਂ ਬਾਹਰ ਆ, ਉਹਨੂੰ ਪਰਮੇਸ਼ਵਰ ਦੇ ਹੱਥਾਂ 'ਚ ਦੇ ਦਿਓ। ਔਰ ਉਸ ਕੰਮ ਨੂੰ ਪਰਮੇਸ਼ਵਰ ਦੇ ਹੱਥਾਂ ਵਿੱਚ ਦੇ ਕੇ ਬੇਫਿਕਰ ਹੋ ਜਾਓ। ਜੇ ਤੁਸੀਂ ਕਰ ਸਕਦੇ ਹੁੰਦੇ ਤਾਂ ਕਰ ਲੈਣਾ ਸੀ।
ਤੁਸੀਂ ਨਹੀਂ ਕਰ ਸਕਦੇ ਸੀ, ਤੁਸੀਂ ਪ੍ਰਭੂ ਨੂੰ ਦੇ ਦਿੱਤਾ, ਹੁਣ ਉਹਨੂੰ ਕਰਨ ਦਿਓ। ਹੁਣ ਉਹਦੇ ਵਿੱਚ ਉਹਨੂੰ ਤੁਸੀਂ ਨਹੀਂ ਸਿਖਾਉਣਾ ਵੀ ਇਹਨੂੰ ਏਦਾਂ ਕਰ। ਤੁਹਾਡਾ ਕੰਮ ਹੋਣਾ ਚਾਹੀਦਾ ਉਹ ਜਿੱਦਾਂ ਮਰਜ਼ੀ ਕਰੇ। ਅਸੀਂ ਲੋਕੀ ਕੀ ਕਰਦੇ ਆ, ਅਸੀਂ ਆਪਣੇ ਕੰਮ ਪਰਮੇਸ਼ਵਰ ਦੇ ਹੱਥਾਂ ਵਿੱਚ ਦਿੰਨੇ ਆ, ਫਿਰ ਨਾਲ ਉਹਨੂੰ ਸਲਾਹਾਂ ਦੇਈ ਜਾਵਾਂਗੇ, ਪ੍ਰਭੂ ਤੂੰ ਏਦਾਂ ਕਰੀ, ਫਲਾਨੇ ਦੇ ਮਨ ਵਿੱਚ ਪਾ ਦੇ, ਨਹੀਂ ਚੱਲ ਉਹਨੂੰ ਰਹਿਣ ਦੇ, ਉਹਦੇ ਮਨ 'ਚ ਪਾ ਦੇ। ਵੀ ਉਹਨੇ ਤੁਹਾਡੀ ਸਲਾਹ ਨਾਲ ਚੱਲਣਾ ਆ। ਜੇ ਤੈਨੂੰ ਇੰਨੀ ਅਕਲ ਸੀ ਫਿਰ ਪਹਿਲਾਂ ਹੀ ਤੂੰ ਉਹਦੇ ਕੋਲੇ ਪਹੁੰਚ ਜਾਣਾ ਸੀ ਜਿਹਦੇ ਮਨ 'ਚ ਪਵਾਉਣਾ ਆ। ਔਰ ਤੁਸੀਂ ਕਰਕੇ ਦੇਖ ਲਿਓ, ਜਿਹਦੇ ਮਨ 'ਚ ਤੁਸੀਂ ਕਹਿਣਾ ਪਾ ਦੇ, ਉਹਨੇ ਕਰਨਾ ਹੀ ਨਹੀਂ, ਹੋਰ ਹੀ ਕਿਸੇ ਨੇ ਕੰਮ ਕਰ ਜਾਣਾ। ਕਿਉਂਕਿ ਮਨੁੱਖ ਦੀਆਂ ਸੋਚਾਂ ਤੇ ਮਨੁੱਖ ਦੇ ਰਾਹ, ਪਰਮੇਸ਼ਵਰ ਦੀਆਂ ਸੋਚਾਂ ਤੇ ਪਰਮੇਸ਼ਵਰ ਦੇ ਰਾਹ ਦੋਨੋਂ ਬਹੁਤ ਭਿੰਨ ਆ। ਜ਼ਮੀਨ ਅਸਮਾਨ ਜਿੰਨਾ ਫਰਕ ਆ। ਇਸ ਲਈ ਖੁਸ਼ ਰਹਿਣਾ ਸਿੱਖੋ। ਜੋ ਤੁਸੀਂ ਕਰ ਸਕਦੇ ਆ ਹਰ ਹਾਲ ਵਿੱਚ ਕਰੋ, ਉਸ ਤੋਂ ਪਿੱਛੇ ਨਾ ਹਟੋ। ਜੋ ਤੁਸੀਂ ਕਰ ਸਕਦੇ ਹੋ ਤੁਹਾਨੂੰ ਹੀ ਕਰਨਾ ਪੈਣਾ ਆ। ਦੇਖੋ, ਅਗਰ ਤੁਸੀਂ ਕੁਰਸੀ ਚੇਂਜ ਕਰਨੀ ਆ, ਤੁਸੀਂ ਇੱਥੋਂ ਉੱਠ ਕੇ ਪਿੱਛੇ ਜਾਣਾ ਤੇ ਤੁਸੀਂ ਇੱਥੇ ਬੈਠੇ ਕਹੀ ਜਾਂਦੇ ਪ੍ਰਭੂ ਮੈਨੂੰ ਪਿੱਛੇ ਲੈ ਚੱਲ, ਪਿੱਛੇ ਲੈ ਚੱਲ, ਉੱਠ ਤੇ ਚਲਿਆ ਜਾ, ਤੈਨੂੰ ਪ੍ਰਭੂ ਨੇ ਚੱਕ ਕੇ ਥੋੜੀ ਖੜਨਾ। ਤੁਸੀਂ ਪਿੱਛੇ ਜਾਣਾ ਚਾਹੁੰਦੇ ਆ, ਕੋਈ ਨਹੀਂ ਜਾਣ ਦੇਣ ਡਿਆ, ਤੁਸੀਂ ਕੋਈ ਅਰਜੈਂਟ ਆ, ਤੁਹਾਨੂੰ ਜ਼ਰੂਰੀ ਆ, ਫੇਰ ਤੁਸੀਂ ਬੈਠੇ ਕਹੋ ਕਿ ਪ੍ਰਭੂ ਤੂੰ ਭੇਜ ਕਿਸੇ ਨੂੰ, ਤੂੰ ਕਰ ਕੋਈ ਉਪਰਾਲਾ ਵੀ ਮੈਂ ਪਿੱਛੇ ਚਲੇ ਜਾਵਾਂ, ਇੱਥੇ ਮੈਂ ਡਿਸਟਰਬ ਆ ਜਾਂ ਵਟਐਵਰ ਜੋ ਵੀ ਤੁਹਾਡੀ ਪ੍ਰੋਬਲਮ ਆ। ਫੇਰ ਕੋਈ ਬਿੱਧ ਬਣੇ, ਕੋਈ ਜਣਾ ਆ ਕੇ ਤੁਹਾਨੂੰ ਕਹੇ ਭਾਜੀ ਆ ਜਾਓ, ਭੈਣ ਜੀ ਆ ਜਾਓ, ਪਿੱਛੇ ਆਣ ਕੇ ਬਹਿ ਜਾਓ, ਇੱਥੇ ਫਲਾਨੇ ਨੂੰ ਬਹਿ ਲੈਣ ਦਿਓ। ਸਮਝ ਲੱਗੀ? ਜੋ ਤੁਸੀਂ ਕਰਨਾ ਆ ਉਹ ਤੁਹਾਨੂੰ ਕਰਨਾ ਪੈਣਾ ਆ, ਤੇ ਜੋ ਤੁਸੀਂ ਨਹੀਂ ਕਰ ਸਕਦੇ ਉਹ ਪਰਮੇਸ਼ਵਰ ਨੂੰ ਦੇ ਦਿਓ, ਪਰ ਖੁਸ਼ ਰਵੋ। ਜਿਹੜਾ ਇਨਸਾਨ ਪਰੇਸ਼ਾਨ ਰਹਿੰਦਾ ਆ ਉਹ ਬਿਮਾਰ ਹੋ ਜਾਂਦਾ ਆ। ਪਰੇਸ਼ਾਨ ਵਿਅਕਤੀ ਦਾ ਬਲੱਡ ਪ੍ਰੈਸ਼ਰ ਤਾਂ ਠਾਂ ਹੋ ਜਾਂਦਾ, ਜਾਂ ਘਟ ਜਾਂਦਾ ਜਾਂ ਵੱਧ ਜਾਂਦਾ। ਸ਼ੂਗਰ ਹੋ ਜਾਂਦੀ ਆ ਪਰੇਸ਼ਾਨੀਆਂ ਦੇ ਨਾਲ। ਸ਼ੂਗਰ ਮਿੱਠਾ ਖਾਣ ਨਾਲ ਨਹੀਂ ਹੁੰਦੀ। ਸ਼ੂਗਰ ਦੀ ਸ਼ੁਰੂਆਤ, ਡਾਇਬੀਟੀਜ਼ ਦੀ ਪ੍ਰੋਬਲਮ, ਮਧੂਮੇਹ ਕੀ ਬਿਮਾਰੀ ਕਦੀ ਵੀ ਮਿੱਠਾ ਖਾਣ ਨਾਲ ਸ਼ੁਰੂ ਨਹੀਂ ਹੁੰਦੀ।
ਉਹਦੀ ਵਜ੍ਹਾ ਚਿੰਤਾ ਆ। ਜਿਹੜਾ ਉਹਦਾ ਰੂਟ ਕਾਜ਼ ਆ, ਜਿਹੜੀ ਉਹਦੀ ਜੜ ਆ, ਉਹ ਚਿੰਤਾ ਆ। ਚਿੰਤਾ ਦੇ ਨਾਲ ਸ਼ੂਗਰ ਦੀ ਬਿਮਾਰੀ ਸ਼ੁਰੂ ਹੁੰਦੀ ਆ, ਪਰ ਜਦੋਂ ਬਿਮਾਰੀ ਹੋ ਜਾਂਦੀ ਹੈ ਉਦੋਂ ਮਿੱਠਾ ਪਚਾਉਣ ਦੀ ਸ਼ਕਤੀ, ਗਲੂਕੋਜ਼ ਪਚਾਉਣ ਦੀ ਸ਼ਕਤੀ ਬੰਦੇ ਦੇ ਜਿਸਮ ਅੰਦਰ ਖਤਮ ਹੋ ਜਾਂਦੀ ਹੈ। ਚਿੰਤਾ ਸਿਆਣੇ ਕਹਿੰਦੇ ਚਿਖਾ ਦੇ ਬਰਾਬਰ ਆ। ਕਿਉਂ ਕਿਹਾ ਗਿਆ ਚਿੰਤਾ ਨੂੰ ਚਿਖਾ ਦੇ ਬਰਾਬਰ? ਇਦਾਂ ਥੋੜੀ ਵੀ ਤੁਸੀਂ ਚਿੰਤਾ ਆਈ ਮਨ ਦੇ ਵਿੱਚ, ਕੋਈ ਪਰੇਸ਼ਾਨੀ ਆਈ ਤਾਂ ਬਸ ਨਾਲ ਹੀ ਮੌਤ ਆ ਗਈ। ਨਹੀਂ, ਬੰਦਾ ਚਿੰਤਾ ਕਰਦਾ ਕੀ ਹੁੰਦਾ, ਉਹਨੂੰ ਭੁੱਖ ਲੱਗਣੀ ਬੰਦ ਹੋ ਜਾਂਦੀ ਆ, ਉਹਦਾ ਡਾਈਜੈਸਟਿਵ ਸਿਸਟਮ, ਮਿਹਦਾ ਜਿਹੜਾ ਆ ਉਹ ਕੰਮ ਕਰਨੋਂ ਹਟ ਜਾਂਦਾ ਆ, ਸ਼ੂਗਰ ਵਰਗੀਆਂ ਬਿਮਾਰੀਆਂ ਲੱਗ ਜਾਂਦੀਆਂ, ਕਿਡਨੀਜ਼ ਦੀ ਪ੍ਰੋਬਲਮ ਆ ਜਾਂਦੀ ਆ, ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਆ ਜਾਂਦੀ ਆ, ਹਾਰਟ ਡਿਜ਼ੀਜ਼ ਹੋ ਜਾਂਦੀਆਂ ਆ। ਜਿੰਨੀਆਂ ਵੀ ਕ੍ਰੋਨਿਕਲ ਡਿਜ਼ੀਜ਼ ਆ, ਜਿਹੜੀਆਂ ਵੀ ਗੰਭੀਰ ਬਿਮਾਰੀਆਂ ਆ, ਉਹ ਸਾਰੀਆਂ ਚਿੰਤਾ ਤੋਂ ਸ਼ੁਰੂ ਹੁੰਦੀਆਂ ਆ। ਔਰ ਉਹ ਬਿਮਾਰੀਆਂ ਬਹੁਤ ਲੰਮਾ ਸਮਾਂ ਚੱਲਦੀਆਂ ਆ। ਅਗਰ ਤੁਸੀਂ ਉਹਨਾਂ ਬਿਮਾਰੀਆਂ ਤੋਂ ਬਚਣਾ ਚਾਹੁੰਦੇ ਆ, ਖੁਸ਼ ਰਹਿਣਾ ਸਿੱਖੋ। ਕਿਹਦੇ ਵਿੱਚ ਖੁਸ਼ ਰਹਿਣਾ ਆ? ਪਰਮੇਸ਼ਵਰ ਵਿੱਚ, ਜ਼ਮਾਨੇ ਵਿੱਚ ਨਹੀਂ। ਕਿਉਂਕਿ ਜ਼ਮਾਨਾ ਕਿਵੇਂ ਖੁਸ਼ ਹੁੰਦਾ ਆ? ਦੋ ਗਲਾਸੀਆਂ ਸ਼ਰਾਬ ਦੀਆਂ ਲਾਈਆਂ, ਹੀ ਹੀ ਹਾ ਹਾ, ਬਸ ਆ ਖੁਸ਼ੀ ਉਹਨਾਂ ਦੀ। ਸਵੇਰ ਨੂੰ ਮੇਰਾ ਬਟੂਆ ਕਿੱਥੇ ਡਿੱਗਾ, ਮੇਰਾ ਲਾਇਸੈਂਸ ਕੌਣ ਕੱਢ ਕੇ ਲੈ ਗਿਆ, ਮੇਰਾ ਫੋਨ ਕਿਹਨੇ ਚੋਰੀ ਕਰ ਲਿਆ, ਮੇਰੇ ਕੱਪੜੇ ਕਿੱਦਾਂ ਪਾਟੇ। ਇਹ ਜ਼ਮਾਨੇ ਦੀ ਖੁਸ਼ੀ ਆ। ਜ਼ਮਾਨੇ ਦੀ ਖੁਸ਼ੀ ਕੀ ਆ? ਆਪਣੇ ਪਰਿਵਾਰ ਨੂੰ ਛੱਡ ਕੇ ਦੂਜਿਆਂ ਦੇ ਨਾਲ ਤੁਰੇ ਫਿਰਨਾ। ਫੇਰ ਕੋਈ ਵੀਡੀਓ ਸਾਹਮਣੇ ਆ ਗਈ ਤੁਹਾਡੀ, ਕਿਸੇ ਨੇ ਬਣਾ ਲਈ, ਕਿਸੇ ਨੇ ਖਬਰ ਲਾਤੀ, ਕਿਸੇ ਨੇ ਟੱਬਰ ਚ ਆਣ ਕੇ ਦੱਸ ਦਿੱਤਾ ਵੀ ਤੇਰਾ ਆਦਮੀ ਜਾਂ ਤੇਰੀ ਔਰਤ ਫਲਾਣੇ ਥਾਂ ਸੀ, ਇਹ ਕੀ ਹੋ ਗਿਆ? ਉਹ ਇੱਕ ਦੋ ਦਿਨਾਂ ਦੀ ਖੁਸ਼ੀ ਤੁਹਾਡੀ ਜ਼ਿੰਦਗੀ ਨੂੰ ਬਰਬਾਦ ਕਰਕੇ ਰੱਖ ਦਿੰਦੀ ਹੈ। ਇਸ ਲਈ ਜ਼ਮਾਨੇ ਵਿੱਚ ਖੁਸ਼ ਨਹੀਂ ਹੋ ਸਕਦੇ ਤੁਸੀਂ। ਕਹਿੰਦਾ ਪਰਮੇਸ਼ਵਰ ਵਿੱਚ ਖੁਸ਼ ਰਵੋ। ਪਰਮੇਸ਼ਵਰ ਵਿੱਚ ਰਹਿਣ ਦਾ ਮਤਲਬ ਕੀ ਆ? ਸੱਚਾਈ ਵਿੱਚ ਚੱਲਦਿਆਂ ਹੋਇਆਂ। ਪਤੀ ਪਤਨੀ ਦਾ ਰਿਸ਼ਤਾ ਮੁਬਾਰਕ ਰਿਸ਼ਤਾ ਆ। ਲਿਖਿਆ ਵਿਆਹ ਸਭਨਾਂ ਨਾਲੋਂ ਆਦਰਯੋਗ ਗਿਣਿਆ ਜਾਏ।
ਤੁਸੀਂ ਆਪਣੇ ਪਤੀ ਦੇ ਨਾਲ ਜਾਂ ਪਤਨੀ ਦੇ ਨਾਲ ਕਿਤੇ ਘੁੰਮਣ ਫਿਰਨ ਵਾਸਤੇ ਜਾਂਦੇ ਆ, ਤੁਹਾਡੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਵੀ ਆਬਜੈਕਸ਼ਨ ਨਹੀਂ ਹੁੰਦਾ। ਪਰ ਤੁਸੀਂ ਕਿਸੇ ਇਹੋ ਜਿਹੇ ਰਿਸ਼ਤੇ ਦੇ ਵਿੱਚ ਆ ਜਿਹਦਾ ਕੋਈ ਨਾਮ ਹੀ ਹੈ ਨਹੀਂ ਆ, ਜਿਹਨੂੰ ਕਲੰਕ ਗਿਣਿਆ ਜਾਂਦਾ ਆ, ਉਹਦੇ ਤੇ ਹਰੇਕ ਵਿਅਕਤੀ ਨੂੰ ਆਬਜੈਕਸ਼ਨ ਆ। ਸੋ ਜਿਹੜਾ ਪਰਮੇਸ਼ਵਰ ਦੇ ਵਿੱਚ ਚੱਲਦਾ ਆ, ਉਹ ਆਪਣੀ ਖੁਸ਼ੀ ਸਹੀ ਤਰੀਕਿਆਂ ਨਾਲ ਮਨਾਉਂਦਾ ਆ। ਉਹ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਹੱਸਦਾ ਆ। ਉਹ ਆਪਣੇ ਪਰਿਵਾਰ ਦੇ ਨਾਲ, ਆਪਣੇ ਸਕੇ ਸੰਬੰਧੀਆਂ ਦੇ ਨਾਲ ਆਪਣੀ ਖੁਸ਼ੀ ਨੂੰ ਸੈਲੀਬ੍ਰੇਟ ਕਰਦਾ ਆ, ਡਰਦਾ ਕੰਬਦਾ ਹੋਇਆ ਪਰਮੇਸ਼ਵਰ ਦੇ ਭੈ ਵਿੱਚ ਰਹਿ ਕੇ। ਉਹ ਖੁਸ਼ੀ ਵੀ ਮਨਾਉਂਦਾ ਆ ਤਾਂ ਪਰਮੇਸ਼ਵਰ ਦੇ ਭਜਨ ਕੀਰਤਨ ਕਰਕੇ। ਉਹ ਤਵਾਇਫਾਂ ਨੂੰ ਨਚਾਉਂਦਾ ਨਹੀਂ ਆਪਣੇ ਘਰ ਵਿੱਚ, ਆਪਣੇ ਦਿਨ ਸੁੱਧ ਉੱਤੇ ਬਗਾਨੀਆਂ ਧੀਆਂ ਭੈਣਾਂ ਨੂੰ ਨਹੀਂ ਨਚਾਉਂਦਾ। ਉਹ ਪਰਮੇਸ਼ਵਰ ਦੇ ਭਜਨ ਕੀਰਤਨ ਲਾ ਕੇ ਮਹਿਮਾ ਕਰਦਾ, ਹਰੇਕ ਬੰਦੇ ਨੂੰ ਨਾਲੇ ਮਿਲਦਾ ਆ, ਜੀ ਆਇਆਂ ਕਰਦਾ ਤੇ ਨਾਲ ਦੱਸਦਾ ਫਿਰਦਾ, ਰੱਬ ਨੇ ਸਾਨੂੰ ਖੁਸ਼ੀ ਮਨਾਉਣ ਜੋਗੇ ਕੀਤਾ, ਆਹ ਕੰਮ ਪਰਮੇਸ਼ਵਰ ਨੇ ਕੀਤਾ, ਤਾਂ ਕਰਕੇ ਪਾਰਟੀ ਰੱਖੀ ਆ, ਤਾਂ ਅੱਜ ਆਪਾਂ ਇਕੱਠੇ ਹੋਏ ਆ, ਕਰਕੇ ਆਹ ਕੰਮ ਅੜਿਆ ਸੀ ਪਰਮੇਸ਼ਵਰ ਨੇ ਕਰ ਦਿੱਤਾ। ਆਹ ਅਸੀਂ ਚਾਹੁੰਦੇ ਸੀ ਵੀ ਇਦਾਂ ਦੀ ਨੌਕਰੀ ਮਿਲ ਜਵੇ, ਇਹ ਪਰਮੇਸ਼ਵਰ ਦੀ ਕਿਰਪਾ ਹੋਈ ਮਿਲ ਗਈ। ਨਾਲ ਹੀ ਉਹ ਆਪਣੀ ਗਵਾਹੀ ਸਾਰਿਆਂ ਨੂੰ ਸ਼ੇਅਰ ਕਰਦਾ ਫਿਰਦਾ ਹੈ ਤੇ ਨਾਲ ਦੀ ਨਾਲ ਉਹ welcome ਕਰਦਾ। ਇਹ ਕੀ ਆ? ਪਰਮੇਸ਼ਵਰ ਵਿੱਚ ਰਹਿ ਕੇ ਆਨੰਦ ਮਨਾਉਣਾ, ਆਨੰਦ ਦੇ ਨਾਲ ਭਰੇ ਰਹਿਣਾ। ਔਰ ਖੁਸ਼ ਦਿਲੀ ਦਵਾ ਵਾਂਗ ਚੰਗਾ ਕਰਦੀ ਆ, ਪਰ ਉਦਾਸ ਆਤਮਾ ਹੱਡੀਆਂ ਨੂੰ ਸੁਕਾਉਂਦਾ ਆ। ਜਿਹੜਾ ਵਿਅਕਤੀ ਖੁਸ਼ ਨਹੀਂ ਰਹਿੰਦਾ, ਉਹਦੇ ਉੱਤੇ ਦਵਾਈਆਂ ਵੀ ਕੰਮ ਕਰਨਾ ਬੰਦ ਕਰ ਦਿੰਦੀਆਂ ਆ। ਦਵਾਈ ਵੀ ਉਹਦੇ ਸਰੀਰ ਉੱਤੇ ਕੰਮ ਨਹੀਂ ਕਰਦੀ। ਹੁਣ ਤੁਸੀਂ ਦੇਖ ਲਓ ਵੀ ਕਿੱਦਾਂ ਕਰਨੀ ਆ। ਖਿੜੇ ਮੱਥੇ ਰਿਹਾ ਕਰੋ ਤੇ ਸਿਰਫ ਮੱਥਾ ਹੀ ਨਾ ਖਿੜਿਆ ਰਵੇ, ਤੁਹਾਡਾ ਮਨ ਖਿੜਿਆ ਹੋਵੇ। ਜਿਹੜੀ ਮਨ ਦੀ ਖੁਸ਼ੀ ਆ ਨਾ, ਉਹ ਚਿਹਰੇ ਤੇ ਆਪਣੇ ਆਪ ਆ ਜਾਂਦੀ ਆ। ਤੁਸੀਂ ਨਹੀਂ ਵੀ ਹੱਸਣ ਦੇ, ਪਰ ਜੇ ਕੋਈ ਖੁਸ਼ੀ ਦੀ ਗੱਲ ਆ, ਤੁਹਾਨੂੰ ਕਿਸੇ ਨਾ ਕਿਸੇ ਨੇ ਆਣ ਕੇ ਕਹਿ ਦੇਣਾ, ਕਹਿਣਾ ਅੱਜ ਬੜਾ ਖੁਸ਼ ਆ, ਅੱਜ ਬੜਾ ਚਿਹਰਾ ਚਕਮਕ ਵਾਂਗ ਚਮਕਦਾ ਆ। ਉਹ ਖੁਸ਼ੀ ਆ ਮਨ ਦੇ ਅੰਦਰ।
ਕਈ ਵਾਰੀ ਘਰ ਵਿੱਚ ਕੋਈ ਜਣਾ ਬਿਮਾਰ ਹੁੰਦਾ ਆ, ਚਿਰਾਂ ਤੋਂ ਬਿਮਾਰ ਆ, ਹੋ ਸਕਦਾ ਕਿਸੇ ਦਾ ਬਾਬਾ ਬੀਬੀ ਜਾਂ ਕੋਈ ਘਰ ਦਾ ਹੋਰ ਮੈਂਬਰ, ਅਚਾਨਕ ਜਿਹਦੇ ਨਾਲ ਉਹਦਾ ਬਹੁਤ ਪਿਆਰ ਆ ਉਹ ਆ ਗਿਆ ਘਰ ਦੇ ਵਿੱਚ, 10 ਦਿਨਾਂ ਵਿੱਚ ਉਹ ਬਿਮਾਰ ਜਿਹੜਾ ਆ ਉਹ ਚੰਗਾ ਹੋ ਜਾਂਦਾ। ਪਰ ਉਹ ਦਵਾਈ ਤਾਂ ਨਹੀਂ ਲੈ ਕੇ ਆਇਆ ਸੀ ਨਾਲ, ਫਿਰ ਉਹ ਬਿਮਾਰ ਚੰਗਾ ਕਿੱਦਾਂ ਹੋ ਗਿਆ? ਕਰਕੇ ਉਹਦਾ ਮਨ ਖੁਸ਼ ਹੋ ਗਿਆ ਆ। ਉਹ ਮਿਲਣਾ ਚਾਹੁੰਦਾ ਸੀ, ਹੁਣ ਮੇਲ ਹੋ ਗਿਆ, ਹੁਣ ਉਹਦੀਆਂ ਅੱਖਾਂ ਦੇ ਸਾਹਮਣੇ ਆ, ਹੁਣ ਉਹ ਖੁਸ਼ ਹੀ ਰਹਿੰਦਾ ਆ। ਜਦੋਂ ਖੁਸ਼ ਰਹਿੰਦਾ ਆ, ਜਿਹੜੀ ਬੁਰਕੀ ਰੋਟੀ ਦੀ ਖਾਂਦਾ ਉਹ ਵੀ ਉਹਨੂੰ ਪਚਦੀ ਆ, ਜਿਹੜਾ ਪਾਣੀ ਪੀਂਦਾ ਉਹ ਵੀ ਉਹਨੂੰ ਦੁੱਧ ਵਾਂਗ ਲੱਗਦਾ ਆ। ਕੀ ਹੋਇਆ? ਸਿਹਤ ਤੇ ਸੋਹਣਾ ਅਸਰ ਹੋਣ ਲੱਗ ਗਿਆ। ਪਰ ਜਦੋਂ ਚਿੰਤਾ ਕਰਦਾ ਸੀ, ਫਿਕਰ ਵਿੱਚ ਸੀ, ਕੀ ਸੀਗਾ? ਕੋਈ ਵੀ ਚੀਜ਼ ਸਹੀ ਅਸਰ ਨਹੀਂ ਕਰ ਰਹੀ ਸੀ। ਤੇ ਜੇ ਇਨਸਾਨਾਂ ਦੇ ਨਾਲ ਇੰਨੀ ਖੁਸ਼ੀ ਹੋ ਜਾਂਦੀ ਆ, ਤੇ ਆਪਾਂ ਪਰਮੇਸ਼ਵਰ ਦੇ ਨਾਲ ਆਪਾਂ ਕਿੰਨੇ ਖੁਸ਼ ਚਾਹੀਦੇ ਆ। ਮੈਨੂੰ ਪਤਾ ਨਹੀਂ ਕਦੀ ਤੁਹਾਨੂੰ ਕਿਸੇ ਸਾਧੂ ਸੰਤ ਦੇ ਨਾਲ, ਕਿਸੇ ਪਰਮੇਸ਼ਵਰ ਦੇ ਜਨ, ਕਿਸੇ ਮਹਾਪੁਰਸ਼ ਨਾਲ ਮਿਲਣ ਦਾ ਸਮਾਂ ਮਿਲਿਆ ਕਿ ਨਹੀਂ। ਇਹ ਜਿਹੜੇ ਸ਼ਬਦ ਆ ਨਾ, ਲੋਕਾਂ ਨੇ ਇਹਨਾਂ ਨੂੰ ਰਿਲੀਜੀਅਸ ਬਣਾ ਦਿੱਤਾ, ਧਰਮ ਦੇ ਨਾਲ ਸੰਬੰਧਿਤ ਕਰ ਦਿੱਤਾ। ਪਰ ਸਾਧੂ ਸੰਤ ਦਾ ਮਤਲਬ ਜਿਹਨੇ ਆਪਣੇ ਆਪ ਨੂੰ ਸਾਧ ਲਿਆ, ਉਹ ਸਾਧੂ ਬਣ ਗਿਆ। ਜਿਹਨੇ ਪਰਮੇਸ਼ਵਰ ਦੇ ਸੁਭਾਅ ਨੂੰ ਆਪਣੇ ਅੰਦਰ ਲੈ ਲਿਆ, ਉਹ ਸੰਤ ਹੋ ਗਿਆ। ਜਿਹੜੇ ਪੁਰਸ਼ ਨੇ, ਪੁਰਖ ਨੇ ਪਰਮੇਸ਼ਵਰ ਦੀ ਮਹਾਨਤਾਈ ਨੂੰ ਜੀਵਨ ਦੇ ਵਿੱਚ ਲੈ ਲਿਆ, ਗਿਆਨ ਨੂੰ ਪ੍ਰਾਪਤ ਕਰ ਲਿਆ, ਉਹ ਮਹਾਪੁਰਸ਼ ਹੋ ਜਾਂਦਾ ਆ। ਸੋ ਉਹ ਮੈਟਰ ਨਹੀਂ ਕਰਦਾ ਕਿ ਉਹ ਕਿਹੜੇ ਰੰਗ ਦੇ ਕੱਪੜੇ ਪਾਉਂਦਾ ਤੇ ਕਿਹੜੀ ਭਾਸ਼ਾ ਬੋਲਦਾ ਆ। I hope ਤੁਸੀਂ ਅੰਡਰਸਟੈਂਡ ਕਰ ਰਹੇ ਹੋ। ਮੈਨੂੰ ਬਹੁਤ ਵਾਰੀ ਚਾਂਸ ਮਿਲਿਆ ਸਾਧੂ ਸੰਤਾਂ ਦਾ ਸੰਗ ਕਰਨ ਨੂੰ, ਸੰਗਤ ਕਰਨ ਨੂੰ, ਮਹਾਂਪੁਰਸ਼ਾਂ ਦੇ ਨਾਲ ਬੈਠਣ ਨੂੰ। ਸੱਚ ਜਾਣਿਓ, ਉਹਨਾਂ ਦੇ ਚਿਹਰੇ ਦਾ ਨੂਰ ਹੀ ਵੱਖਰਾ ਹੁੰਦਾ, ਉਹਨਾਂ ਦੇ ਚਿਹਰੇ ਦੀ ਚਮਕ ਹੀ ਵੱਖਰੀ ਹੁੰਦੀ। ਤੁਹਾਡਾ ਉਹਨਾਂ ਦੇ ਲਾਗੋਂ ਉੱਠਣ ਨੂੰ ਦਿਲ ਨਹੀਂ ਕਰਦਾ। ਕਿਉਂ? ਕਿਉਂਕਿ ਉਹਨਾਂ ਦੇ ਮਨ ਦੇ ਅੰਦਰ ਆਨੰਦ ਦੀ ਅਵਸਥਾ ਬਣ ਗਈ ਆ।
ਉਹਨਾਂ ਦਾ ਮਨ ਖੁਸ਼ੀ ਨਾਲ ਭਰਿਆ ਰਹਿੰਦਾ ਆ। ਉਹਨਾਂ ਨੇ ਆਪਣੇ ਮਨ ਦੇ ਅੰਦਰੋਂ ਦੁਨੀਆਦਾਰੀ ਨੂੰ ਕੱਢਿਆ ਆ, ਕਿਉਂਕਿ ਦੁਨੀਆਦਾਰੀ ਦੇ ਅੰਦਰ ਕਸ਼ਟ ਆ। ਵਚਨ 'ਚ ਲਿਖਿਆ ਨਾ, ਜਗਤ ਦੇ ਵਿੱਚ ਕਸ਼ਟ ਆ, ਨਿਰਾਸ਼ਾ ਆ, ਪਰ ਮੇਰੇ ਵਿੱਚ ਕੀ ਆ? ਆਰਾਮ ਆ, ਆਨੰਦ ਆ। ਉਹਨਾਂ ਨੇ ਉਹ ਚੀਜ਼ਾਂ ਜਿਹੜੀਆਂ ਕਸ਼ਟ ਦੇਣ ਵਾਲੀਆਂ ਆ, ਉਹਨਾਂ ਨੂੰ ਛੱਡ ਦਿੱਤਾ, ਆਨੰਦ ਦੇਣ ਵਾਲੀਆਂ ਨੂੰ ਆਪਣੇ ਅੰਦਰ ਰੱਖ ਲਿਆ। ਤੇ ਹੁਣ ਉਹ ਆਨੰਦ ਉਹਨਾਂ ਦੇ ਚਿਹਰਿਆਂ ਤੋਂ ਨਜ਼ਰ ਆਉਂਦਾ ਆ। ਬਹੁਤ ਪ੍ਰਭੂ ਦੇ ਲੋਕ, ਪ੍ਰਭੂ ਦੇ ਦਾਸ ਇਦਾਂ ਦੇ ਆ। ਉਹ ਵੀ ਮਾਂ ਦੀ ਕੁੱਖ ਚੋਂ ਪੈਦਾ ਹੋਏ ਆ, ਛੋਟੇ ਸੀ, ਖੇਡਦੇ ਮਲਦੇ ਰਹੇ ਹੋਣਗੇ ਆਪਣੇ ਵਾਂਗ, ਪਰ ਜਦੋਂ ਗਿਆਨ ਦੀ ਪ੍ਰਾਪਤੀ ਹੋ ਗਈ, ਜਦੋਂ ਮਨ ਆਨੰਦ ਨਾਲ ਭਰ ਗਿਆ, ਅਵਸਥਾ ਬਦਲ ਗਈ। ਸੋ ਸਾਡੇ ਜੀਵਨ ਵੀ ਇਦਾਂ ਹੋ ਸਕਦੇ ਆ, ਪਰ ਉਹਦੇ ਲਈ ਇੱਛਾ ਬਣਾਉਣੀ ਪੈਣੀ ਆ, ਮਨ ਦੇ ਅੰਦਰ ਇਹ ਖੁਆਇਸ਼ ਪੈਦਾ ਕਰਨੀ ਪੈਣੀ ਆ ਵੀ ਅਸੀਂ ਇਦਾਂ ਦੇ ਬਣਨਾ ਆ। ਕੋਈ ਜਮਾਂਦਰੂ ਚੋਰ ਨਹੀਂ ਹੁੰਦਾ, ਕੋਈ ਜਮਾਂਦਰੂ ਬਦਮਾਸ਼ ਨਹੀਂ ਹੁੰਦਾ। ਹਰੇਕ ਜਿਹੜਾ ਪੈਦਾ ਹੁੰਦਾ ਉਹ ਇੱਕ ਬਲੈਂਕ ਸ਼ੀਟ ਆ, ਖਾਲੀ ਕਾਗਜ਼ ਆ। ਜਿਵੇਂ ਜਿਵੇਂ ਦੀ ਮੈਮਰੀ ਉਹਦੇ ਅੰਦਰ ਇੰਸਟਾਲ ਕੀਤੀ ਜਾਂਦੀ, ਉਹ ਉਹਦੀ ਸਮਝ ਦਾ ਰੂਪ ਧਾਰ ਲੈਂਦੀ ਆ। ਫਿਰ ਉਹ ਡਿਸਾਈਡ ਕਰਦਾ ਆ ਕਿ ਮੈਂ ਹੁਣ ਚੋਰ ਬਣਨਾ ਆ, ਮੈਂ ਚੋਰੀ ਕਰਨੀ ਆ। ਉਹ ਡਿਸਾਈਡ ਕਰਦਾ ਕਿ ਮੈਂ ਜੱਜ ਬਣਨਾ ਆ। ਕੋਈ ਡਿਸਾਈਡ ਕਰਦਾ ਕਿ ਮੈਂ ਬਦਮਾਸ਼ ਬਣਨਾ ਆ। ਬਹੁਤ ਸਾਰੀਆਂ ਮੈਂ ਇਹੋ ਜਿਹੀਆਂ ਇੰਟਰਵਿਊ ਵੀ ਸੁਣੀਆਂ, ਉਹਨਾਂ ਨੇ ਕਿਹਾ ਸਾਡੀ ਇੱਕ ਖੁਆਇਸ਼ ਸੀ ਕਿ ਅਸੀਂ ਗੈਂਗਸਟਰ ਬਣਨਾ ਹੈ, ਨਾਮ ਭਰਿਆ ਹੋ। ਉਹਨਾਂ ਨੇ ਮਨ ਦੇ ਵਿੱਚ ਇਹ ਹੀ ਖੁਆਇਸ਼ ਪੈਦਾ ਕਰ ਲਈ ਕਿ ਅਸੀਂ ਆਹ ਬਣਨਾ ਆ। ਤੇ ਕਿਸੇ ਨੇ ਇਹ ਖੁਆਇਸ਼ ਪੈਦਾ ਕਰ ਲਈ ਕਿ ਮੈਂ ਪਰਮੇਸ਼ਵਰ ਦਾ ਜਨ ਬਣਨਾ ਆ। ਕਿਸੇ ਨੇ ਇਹ ਖੁਆਇਸ਼ ਪੈਦਾ ਕਰ ਲਈ ਮੈਂ ਪਰਮੇਸ਼ਵਰ ਦੇ ਘਰ ਦਾ ਸੇਵਕ ਬਣਨਾ ਆ, ਸੇਵਾਦਾਰ ਬਣਨਾ ਆ। ਸੋ ਸਾਨੂੰ ਆਪਣੇ ਅੰਦਰ ਖੁਆਇਸ਼ ਪੈਦਾ ਕਰਨੀ ਪੈਣੀ ਆ ਕਿ ਮੈਂ ਆਨੰਦ ਦੇ ਨਾਲ ਭਰਿਆ ਹੋਇਆ ਵਿਅਕਤੀ ਬਣਨਾ ਆ। ਜੋ ਵੀ ਤੁਸੀਂ ਬਣਨਾ ਚਾਹੁੰਦੇ ਹੋ, ਤੁਹਾਡੇ ਮਨ ਦੇ ਅੰਦਰ ਤੁਸੀਂ ਪੈਦਾ ਕਰਨਾ ਆ। ਜਿਹੋ ਜਿਹੀਆਂ ਤੁਹਾਡੀਆਂ ਸੋਚਾਂ ਹੋਣਗੀਆਂ, ਵਿਚਾਰ ਹੋਣਗੇ, ਉਹੋ ਜਿਹੇ ਤੁਸੀਂ ਬਣਦੇ ਜਾਓਗੇ। ਏਦਾਂ ਨਹੀਂ ਵੀ ਤੁਸੀਂ ਸੋਚਣ ਦੇ ਕੁਛ ਤੇ ਤੁਸੀਂ ਬਣ ਗਏ ਕੁਛ। ਤੁਸੀਂ ਜੋ ਸੋਚੋਗੇ ਉਹੀ ਬਣੋਗੇ, ਕਿਉਂਕਿ ਪਰਮੇਸ਼ਵਰ ਕਿਸੇ ਨਾਲ ਵੀ ਧੱਕਾ ਨਹੀਂ ਕਰਦਾ। ਉਹਨੇ ਫ੍ਰੀ will ਦਿੱਤੀ ਆ, ਆਜ਼ਾਦ ਇੱਛਾ ਸ਼ਕਤੀ ਦਿੱਤੀ ਆ ਮਨੁੱਖ ਨੂੰ।